ਸਾਹਮਣੇ ਕਹਿੰਦੇ ਸ਼ੇਰਾ ਪਿਆਰ ਬੜ ਪਿਆਰ ਹੈ ਮੇਰੇ ਮਿੱਤਰੋ। ਉਹ ਕਬੱਡੀ ਪੈਂਦੀ ਹੈ, ਦੁਨੀਆ ਵੇਖ ਰਹੀ ਹੈ। ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਮੁਕਾਬਲਾ ਹੈ ਕਿ ਸੌ ਸੌ ਪਾੜ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜਗਦਾ। ਕਹਿੰਦੇ ਵਾਹਿਗੁਰੂ ਕਹਿ ਕੇ ਚੱਲੋ, ਉਹ ਜੇ ਕੋਈ ਸ਼ੱਕੀ
ਲੱਗਦਾ ਜੇ ਕੋਈ ਪੁਆਇੰਟ ਰੇਡਰ ਦੀਪ।
ਉਹ ਦੀਪ ਕਹਿੰਦੇ ਵੇਰ ਵੇਰ ਕੇ ਪਾਉਂਦਾ ਮੇਰੇ ਮਿੱਤਰੋ, ਨਾ ਅੱਕਦਾ ਨਾ ਥੱਕਦਾ। ਉਹ ਜੀਦਾਰੀ ਦੇ ਨਾਲ, ਫਰਮੇ ਦੇ ਨਾਲ, ਹੌਸਲੇ ਦੇ ਨਾਲ ਅੱਜ ਜਿੰਨੀਆਂ ਪਾਈਆਂ ਵੇਰ ਵੇਰ ਕੇ ਹੀ ਪਾਈਆਂ। ਆਹ ਮੇਲੇ ਤੋਂ ਕਹਿੰਦੇ ਕਈ ਵਾਰੀ ਬੈਸਟ ਆਇਆ, ਉਧਰ ਕਹਿੰਦੇ ਚੱਕੀ ਦੇ, ਉਹ ਚੱਕੀ ਦੇ ਸ਼ੇਰਾ ਭਜਾਤਾ
ਆ ਮੀਰਾ ਕੋਟੀਏ ਸੁਖਮਨ ਦੀ ਐ ਸੋਟਾ ਚੱਕੀ, ਆ ਸੋਟਾ ਚੱਕੀ, ਮੈਨੂੰ ਲੱਗਦੀ ਗੱਲ ਕੁਝ ਨਾ ਕੁਝ ਕਰੂਗਾ। ਆ ਦੀਪ ਆ ਕਬੱਡੀ ਦਾ ਮੱਚਦਾ ਯਾਰੋ, ਆ ਚੜ੍ਹਦੇ ਸੂਰਜ ਦੇ ਪਹਿਲੇ ਪੈਰ ਵਰਗਾ ਆ ਨਹੀਂ ਉਹ ਰੀਸਾਂ, ਪਰ ਬੰਟੀ ਸੰਧੂ ਨਹੀਂ ਜੱਫਾ ਲਾ ਸਕਿਆ।
ਹਾਂ, ਉਹ ਪਿਆਰ ਕਹਿੰਦੇ ਅੰਬੇ ਵਰਗਿਆਂ ਦੇ ਨਾਲ, ਆਓ ਯਾਰੀ ਗੁਰਦਿੱਤ ਨਾਲ ਬਰੇਬਰ
ਅਮਰੀ ਆ ਤਿੰਨ ਪੈ ਗਿਆਂ ਦੇ ਐ ਸੋਲਾਂ ਸੌ ਲਾਪੀ ਵੱਡਿਆ ਦੇ ਐ ਘੋੜਾ। ਆ ਵੇਖਾਂਗੇ ਟੱਕਰ। ਆ ਦੀਪ ਐ ਨੱਚਦਾ ਟੱਪਦਾ ਹੱਸਦਾ,
ਬਿੱਲੀਆਂ ਅੱਖਾਂ ਵਿੱਚ ਰੜਕੂ, ਉਹ ਜੇ ਜੱਟ ਵਿਗੜ ਗਿਆ।
ਆ ਬਿੱਲੀਆਂ ਅੱਖਾਂ ਵਿੱਚ ਲੜਕੂ ਸੇ ਜੱਟ ਵਿਗੜ ਗਿਆ। ਵੱਡਾ ਘੋੜਾ ਆਂਦਾ ਜਾਂ ਪੈਸੇ ਲਾਓ ਨਾ ਤੇ ਜਾਂ ਪੈਸੇ ਨਾਲੋਂ ਨਾਲ ਪੁੱਛ ਪੁੱਛਦੇ ਕਰ ਦੋ। ਹਾਂ ਬਿਲਕੁਲ ਸਹੀ ਗੱਲ ਹੈ। ਲਓ ਸਾਹਮਣੇ ਤਾਰ ਇਹ ਇੱਥੇ ਰੱਖੋ।
ਏ ਸਾਹਮਣੇ ਕਮਾਲ ਹੁੰਦੀ ਹੋਈ ਨਹੀਂ ਉਹ ਰੀਸਾਂ, ਇਹ ਢੇਰੀ ਢਈ ਨਹੀਂ, ਢੇਰੀ ਖਿੱਲਰੀ ਹੈ। ਉਹ ਸਾਹਮਣੇ ਅਗਲੀ ਕਬੱਡੀ, ਇਧਰ ਫਿਰ ਕਹਿੰਦੇ ਦੀਪ ਪਾਉਣ ਦੇ ਲਈ ਵਧਿਆ ਹੋਇਆ।
ਉਹ ਯਾਰ ਗਰਾਊਂਡ ਵੇਲੀ ਕਰ ਦੋ। ਆਹ ਗਰਾਊਂਡ ਥੋੜੀ ਥੋੜੀ ਪਿੱਛੇ ਹੋ ਜਾਓ, ਪਲੇਅਰ ਵੱਜੇਗਾ। ਉਹ ਗਰਾਊਂਡ ਤੋਂ ਯਾਰ ਆਪਾਂ, ਉਹ ਯਾਰ ਇੱਕ ਮਿੰਟ ਭਾਈ, ਇੱਥੇ ਯਾਰ ਇੱਧਰ ਖਲੋ ਜਾਓ, ਇੱਧਰ ਗਰਾਊਂਡ ਵੇਲੀ ਕਰੋ। ਇੱਕ ਮਿੰਟ ਆ ਛੋਟੇ ਵੀਰ, ਚਲੋ ਚਲੋ ਪਿੱਛੇ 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 ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਉੱਥੇ ਰਹੋ, ਪਿੱਛੇ ਖਲੋ ਕੇ ਲਓ ਪੈਸੇ। ਉਹ ਪਿੱਛੇ ਖਲੋ ਕੇ ਪੈਸੇ ਦਓ ਯਾਰ।
ਸਿੰਘ ਜੀ ਆਂਦੇ ਚੱਕੀ ਦੇ ਤਿੰਨ ਜੱਫੇ ਇਕਵੰਜਾ ਸੌ ਦੇ ਹੋਣਗੇ। ਲਓ ਸਾਹਮਣੇ ਦੀਪ ਹੈ, ਇਹ ਐਕਸ਼ਨ ਬਵਾਇਆ।
ਇਹ ਕਹਿੰਦੇ ਇਹ ਵੀ ਪੈਂਦੀ ਹੈ। ਏ ਉਹ ਫੜਨਾ ਤੇ ਸ਼ੇਰਾ ਫੜੋ, ਜੇ ਫੜਨਾ ਤੇ ਸ਼ੇਰਾ ਫੜੋ।
ਲਓ ਤੀਰਾ ਜਿਹਦੀ ਵੀ ਗੱਡੀ ਆ ਨਾ ਵੀਰ, ਉਹ ਸਾਈਡ ਤੇ ਕਰ ਲਓ।
ਹੁਣ ਤਾਂ ਪ੍ਰਾਜੇ ਪ੍ਰਾਜੇ ਬਾਈ ਹੁਣ ਤੇ ਮਨ ਸਮਝਾਉਣੀ ਆ, ਉਹ ਜਦੋਂ ਸਾਈਡ ਤੇ ਹੋਣੀ ਆ ਉਦੋਂ ਹੀ ਹੋਣੀ ਆ। ਹੁਣ ਤੇ ਮਨ ਸਮਝਾਉਣਾ। ਉਹ ਦੀਪ ਫਿਰ ਵਾਪਸ।
ਜਿੰਦ ਆਸਟ੍ਰੇਲੀਆ ਤੇ ਜੁਗਰਾਜ ਬੱਲਾ ਇਟਲੀ, ਇਹਨਾਂ ਭਰਾਵਾਂ ਨੇ ਇੱਕ ਲੱਖ ਦੇਣਾ, ਉਹ ਪਹਿਲਾ ਇਨਾਮ ਇੱਕ ਲੱਖ ਦੇਣਾ। ਪਰ ਮੈਨੂੰ ਲੱਗਦੀ ਗੱਲ ਆ ਪੈਣ ਰੇਡਰ ਦੇ ਸੇ
ਪਰਲੇ ਪਾਸੇ ਆ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਮੇਲਾ ਬਣਾਉਣਾ, ਮੇਲਾ ਖਰਾਬ ਨਹੀਂ ਕਰਨਾ। ਉਹ ਹੈ ਕੋਈ ਅਲਾ ਭਰਾ ਬ੍ਰਹਮ ਢਿੱਲੋਂ ਹੋਣੀ ਪੰਜ ਸੌ ਰੁਪਈਆ ਲਵ ਦੇ ਲਈ ਪੈਦਾ ਕਰਦੇ ਆ। ਇੱਧਰ ਨੂੰ ਤੁਰਿਆ ਬਈ, ਇੱਧਰ ਨੂੰ ਤੁਰਿਆ, ਜਿਹੜੇ ਹੱਥ 'ਚ ਗਲਾਸ ਫੜਿਆ, ਆਓ ਸਾਹਮਣੇ ਰੇਡ ਪੈਣ ਲੱਗੀ ਹੈ ਪ੍ਰਾਚੇ ਲਾਹੌਰ ਪੈਂਦੀਆਂ।
ਆਹ ਬੈਸਟਾਂ ਵਾਲੀਆਂ ਪੈਂਦੀਆਂ, ਬੈਸਟਾਂ ਵਾਲੀਆਂ ਪੈਂਦੀਆਂ, ਇਹ ਮੰਨਣਾ ਪੈਣਾ ਮੇਰੇ ਮਿੱਤਰੋ, ਨਹੀਂ ਤਾਂ ਮਨਾਉਣ ਵਾਲਾ ਲੱਖਾ ਸਿੰਘ ਬਾਲੇ ਦੇ ਪੁੱਤ ਨੇ। ਲੱਖਾ ਸਿੰਘ ਬਾਲੇ ਦੀ ਭਰਾ ਮੇਰੋ ਮਿਹਨਤ ਬੜੀ ਹੈ, ਚੱਕੀ ਦੇ ਹਿੱਸੇ ਆਈ ਹੈ। ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਸੰਗਤ ਨਾਲ ਨਾ ਮੰਗ ਕਰਦੀ ਹੈ ਕਿ Deep Daburji ਵਾਲੇ ਦੇ ਐਕਸ਼ਨ ਵੇਖਣੇ। ਆਓ ਜਾਂਦਾ ਮਿਲਦਾ
ਗੁਰਦਿੱਤ, ਉਹ ਫੜਦਾ ਪਈ ਸ਼ੇਰਾ ਫੜ, ਜੇ ਪੱਕੀ ਕੰਧ 'ਚ ਕਿੱਲ ਟਿਕਾ ਕੇ ਠੋਕਿਆ ਹੋਵੇ ਫਿਰ ਪਛਤਾਉਣ ਦੀ ਲੋੜ ਨਹੀਂ ਪੈਂਦੀ। ਜੇ ਫੜਨਾ ਤੇ ਸ਼ੇਰਾ ਫੜੋ। ਇੱਧਰ ਕਹਿੰਦੇ ਚੱਕੀ ਦੇ ਸ਼ੇਰਾ, ਨੰਬਰ ਕਹਿੰਦੇ ਸ਼ੇਰੇ ਦਾ।
ਹੋਰਾ ਮੋਟਰਸਾਈਕਲ ਹੋਣਿਆ, ਮੋਟਰਸਾਈਕਲ ਲੱਖ ਦਾ ਹੋ ਗਿਆ ਮਿੱਤਰੋ। ਇਹ ਗੱਲਾਂ ਗਈਆਂ ਪੰਜਾਹ ਹਜ਼ਾਰ ਵਾਲੀਆਂ, ਲੱਖ ਦਾ ਮੋਟਰਸਾਈਕਲ ਹੈ। ਹੁਕਮ ਦਾ ਯੱਕਾ ਛਾਤੀ ਦੇ ਹੈ, ਉਹਦੀ ਛਾਤੀ ਦੇ ਸ਼ੇਰ ਹੈ।
ਆ ਪਤੰਦਰ, ਆ ਪਤੰਦਰ, ਆ ਪਤੰਦਰ, ਉਹਦੀ ਤੋਰ ਦੇਖੋ, ਉਹ ਦੀਪ ਦੀ ਤੋਰ ਵੇਖੋ। ਜਿਨ੍ਹਾਂ ਤੇ ਬਰਾਤਾਂ ਚੜ੍ਹਦੀਆਂ, ਉਹ ਜਿਨ੍ਹਾਂ ਦੇ ਬਰਾਤ ਚੜ੍ਹਦੀ ਹੈ, ਇਹਨਾਂ ਤੇ ਕਾਠੀ ਨਹੀਂ ਪੈਂਦੀ। ਆਓ ਸਾਹਮਣੇ ਕਹਿੰਦੇ ਕਬੱਡੀ, ਕਬੱਡੀ, ਆਓ ਸ਼ੇਰਾ ਭੱਜ ਗਿਆ।
ਦੋ ਬੁਰਜੀ ਵਾਲੇ ਦੀਪ ਦੀ ਮਿੱਤਰੋ ਐਕਸ਼ਨ ਵੇਖਣਾ ਚਾਹੁੰਦੀ ਹੈ ਸੰਗਤ। ਬਾਬਾ ਤੰਦਰੁਸਤੀਆਂ ਰੱਖੇ ਮੱਲਾਂ ਦੀਆਂ। ਆਓ ਸਾਹਮਣੇ ਏ ਪਲਟਾ ਪਲਟਾ ਕੇ ਆ ਸੁੱਟ ਦਿੱਤਾ।
ਆਓ ਸਾਹਮਣੇ, ਆਓ ਸਾਹਮਣੇ ਅੱਜ ਤੇ ਬੁਰਜੀ ਵਾਲਾ।
ਆਹ ਸਾਹਮਣੇ ਕੌਡੀ ਪੈਂਦੀ ਹੈ, ਆਹ ਟੱਕਰ ਸਾਹਮਣੇ, ਪਰ ਦਬੁਰਜੀ ਵਾਲਾ ਆ ਬੇਫਿਕਰੀ ਨਾਲ ਕੌਡੀ ਪਾਉਂਦਾ ਮੁੰਡਾ।
ਉਧਰ ਲਵਲੀ ਦੇ ਤਿੰਨ ਜੱਫੇ ਬਲਵਿੰਦਰ।
ਆਓ Deep Daburji ਵਾਲਾ ਪੱਟਾਂ ਨਾਲ ਪੱਟ ਦੇ ਖੈਂਦੇ, ਆ ਟੌਲਿਆਂ ਨੂੰ ਯਾਰ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਆ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਆ ਵਿੱਚ ਮੈਦਾਨੀ ਪੁੱਕਦੇ ਆ। ਯਾਰ ਬਿਠਾਈਏ ਆਪ ਨੀਵੀਂ ਥਾਂ ਤੇ ਬਈਏ, ਇਹ ਭਰਾ ਤੇ ਢੁੱਕਦੀਆਂ ਮਿੱਤਰੋ ਲੈਣਾ। ਆਪ ਨੀਵੀਂ ਥਾਂ ਤੇ ਯਾਰ ਉੱਚੇ ਕਰਤੇ ਆ ਭਰਾ ਦੇ। ਤੇ ਦਬੁਰਜੀ ਵਾਲਾ ਆਓ ਜਾਂਦਾ ਆ ਆ ਐਕਸ਼ਨ ਵੇਖਣ ਵਾਲੇ ਐ।
ਉਹ ਹੈ ਕੋਈ ਇਲਾਜ, ਉਹ ਹੈ ਕੋਈ ਹੱਲ ਇਹਦਾ? ਲਓ ਕਹਿੰਦੇ ਇਸ ਵੇਲੇ ਨੰਬਰ ਮੁੰਡੇ ਨੇ ਜੋੜ ਦਿੱਤਾ। ਅਗਲੀ ਕਬੱਡੀ ਕਹਿੰਦੇ ਸ਼ੇਰੇ ਦੀ ਪੈਂਦੀ ਹੈ। ਟੱਬਰ ਟੱਚ ਨਹੀਂ, ਉਹ ਰੀਸਾ ਉਧਰ ਪਾਸੇ ਜੇ ਲਿਜਾ ਕੇ ਸਾਰੇ ਹੀ ਪੈ ਗਏ ਸ਼ੇਰੇ ਨੂੰ।
ਮੁੰਡਾ ਪਾਕੇ ਤਕੜਾ ਖੇਡਦਾ ਹੈ, ਚੰਗੇ ਉਸਤਾਦ ਦਾ ਚੰਡਿਆ ਹੈ, ਝੁੱਕ ਕੇ ਚੱਲਦਾ ਹੈ, ਪਾਤਸ਼ਾਹ ਦੇ ਦਰ ਦਾ ਬਾਕੇ ਉਸੇ ਤਰ੍ਹਾਂ ਰਹਿਮਤਾਂ ਮਿਲੀਆਂ ਮੇਰੇ ਮਿੱਤਰੋ। ਤੇ ਆਓ ਸਾਹਮਣੇ ਆਓ ਪਾ ਨੌਜਵਾਨਾ ਆ ਆ ਜਿਉਂਦਾ ਰਹੋ ਸੋਹਣੇ, ਰੱਬ ਤੈਨੂੰ ਤੰਦਰੁਸਤੀਆਂ 'ਚ ਰੱਖੇ। ਸਾਡੀ ਦੁਨੀਆ ਉਹ ਗਿਣਤੀ 'ਚ ਭਾਵੇਂ ਦੋ ਪਰਸੈਂਟ, ਭਾਵੇਂ ਉਹ ਗਿਣਤੀ 'ਚ ਅਸੀਂ ਦੋ ਪਰਸੈਂਟ, ਭਾਵੇਂ ਇਕੱਠੇ ਵਾਲੇ ਪਿੰਡ ਦਾ ਪੱਲਾ ਤੇ ਦੂਜੇ ਪਾਸੇ ਆਓ ਜਾਂਦਾ ਮੇਲ ਦਾ
ਧਰਤੀ ਦਾ ਚਰਚੇ ਕਿਵੇਂ ਕੈਨੇਡਾ ਹੋਇਆ, ਬੈਸਟ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵੀ ਰਿਹਾ ਹੈ। ਆਓ ਦੇਖਾਂਗੇ ਕਹਿੰਦੇ try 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 try, ਇਹਨੇ ਭੱਜ ਜਾਣਾ ਭੱਜ ਜਾਣਾ ਭੱਜ ਜਾਣਾ।
ਆਹ ਐਕਸ਼ਨ ਵੇਖਣ ਵਾਲੇ ਪ੍ਰਤਾਪ ਬਾਜਵਾ ਕੋਈ ਦੇਖ ਲੈ, ਬੜਿਆਈਆਂ ਬਖਸ਼ੀਆਂ ਮੁੰਡਿਆ, ਇਸੇ ਤਰ੍ਹਾਂ ਝੋਕੇ ਮਾਲਕ ਦੇ ਦਰ ਦਾ ਚਾਕਰ ਬਣ ਕੇ ਬੜਿਆਈਆਂ ਖੱਟ ਨੌਜਵਾਨਾਂ। ਇਹ ਬਾਬੇ ਦਾ ਸਾਰਾ ਕੁਝ, ਇਹ ਬਾਬੇ ਨਾਨਕ ਦਾ ਸਾਰਾ ਕੁਝ, ਸਾਰਾ ਕੁਝ ਸੱਚੇ ਪਾਤਸ਼ਾਹ ਦਾ। ਓ ਦੀਪ ਦਬੁਰਜੀ ਵਾਲਾ ਤੇ ਬਾਜ ਸੂਈਆਂ ਵਾਲਾ ਹੈ। ਵਾਹ ਓਏ ਮੁੰਡਿਆ,
ਆਓ ਸਾਹਮਣੇ ਬੁੱਲਾਂ ਦੇ ਹਾਸੇ। ਬਹੁਤ ਵੱਡਾ ਪਿਆਰ ਆਪਣੇ ਬੱਚਿਆਂ ਦੇ ਲਈ, ਅਮਰੀਕ ਦੇ ਲਈ ਉਹਨਾਂ ਨੇ ਪੈਦਾ ਕੀਤਾ ਹੈ। ਮੈਂ ਦਿਲੋਂ ਧੰਨਵਾਦ ਕਰਦਾ, ਮੁਬਾਰਕਬਾਦ ਹੈ ਸਾਰੇ ਨਗਰ ਨੂੰ, ਸਾਰੇ ਇਲਾਕੇ ਨੂੰ। ਚੇਅਰਮੈਨ ਸਾਹਿਬ, ਮੇਲਾ ਚੋਟੀ ਦਾ, ਮੇਲਾ ਚੋਟੀ ਦਾ, ਮੇਲਾ ਚੋਟੀ ਦਾ ਨਹੀਂ, ਬਹੁਤ ਚੋਟੀ ਦਾ।
ਬਾਹਲਾ ਹੀ ਚੋਟੀ ਦਾ, ਚੋਟੀ ਦਾ, ਬਾਹਲਾ ਹੀ ਚੋਟੀ ਦਾ ਹੈ, ਵਾਕਈ ਬਾਹਲਾ ਚੋਟੀ ਦਾ ਹੈ। ਆਓ ਘੋੜਾ।
ਲਓ ਜੀ, ਸ਼ੇਰ ਨੇ ਪਾਈਆਂ ਅਠਾਰਾਂ ਕਬੱਡੀਆਂ ਤੇ ਚੌਦਾਂ ਪੁਆਇੰਟ ਲਏ ਐ। ਦੀਪ ਦਬੁਰਜੀ ਨੇ ਪਾਈਆਂ ਵੀਹ ਕਬੱਡੀਆਂ ਤੇ ਉੱਨੀ ਪੁਆਇੰਟ ਲਏ ਐ। ਦੀਪ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ। ਤੇ ਦੀਪ ਦੀ ਸਹਿਮਤੀ ਨਾਲ, ਟੀਮ ਦੀ ਸਹਿਮਤੀ ਦੇ ਨਾਲ ਸੋਟਾ ਘੋੜਾ ਵੀ
ਸਾਹਮਣੇ ਕਹਿੰਦੇ ਸ਼ੇਰਾ ਪਿਆਰ ਬੜ ਪਿਆਰ ਹੈ ਮੇਰੇ ਮਿੱਤਰੋ। ਉਹ ਕਬੱਡੀ ਪੈਂਦੀ ਹੈ, ਦੁਨੀਆ ਵੇਖ ਰਹੀ ਹੈ। ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਮੁਕਾਬਲਾ ਹੈ ਕਿ ਸੌ ਸੌ ਪਾਉੰਡ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜਗਦਾ। ਕਹਿੰਦੇ ਵਾਹਿਗੁਰੂ ਕਹਿ ਕੇ ਚੱਲੋ, ਉਹ ਜੇ ਕੋਈ ਸ਼ੱਕੀ
ਲੱਗਦਾ ਜੇ ਕੋਈ ਪੁਆਇੰਟ ਰੇਡਰ ਦੀਪ।
ਉਹ ਦੀਪ ਕਹਿੰਦੇ ਵੇਰ ਵੇਰ ਕੇ ਪਾਉਂਦਾ ਮੇਰੇ ਮਿੱਤਰੋ, ਨਾ ਅੱਕਦਾ ਨਾ ਥੱਕਦਾ। ਉਹ ਜੀਦਾਰੀ ਦੇ ਨਾਲ, ਫਰਮੇ ਦੇ ਨਾਲ, ਹੌਸਲੇ ਦੇ ਨਾਲ ਅੱਜ ਜਿੰਨੀਆਂ ਪਾਈਆਂ ਵੇਰ ਵੇਰ ਕੇ ਹੀ ਪਾਈਆਂ। ਆਹ ਮੇਲੇ ਤੋਂ ਕਹਿੰਦੇ ਕਈ ਵਾਰੀ ਬੈਸਟ ਆਇਆ, ਉਧਰ ਕਹਿੰਦੇ ਚੱਕੀ ਦੇ, ਉਹ ਚੱਕੀ ਦੇ ਸ਼ੇਰਾ ਭਜਾਤਾ
ਆ ਮੀਰਾ ਕੋਟੀਏ ਸੁਖਮਨ ਦੀ ਐ। ਸੋਟਾ ਚੱਕੀ ਆ, ਸੋਟਾ ਚੱਕੀ, ਮੈਨੂੰ ਲੱਗਦੀ ਗੱਲ ਕੁਝ ਨਾ ਕੁਝ ਕਰੂਗਾ। ਆ ਦੀਪ ਆ, ਕਬੱਡੀ ਦਾ ਮੱਚਦਾ ਯਾਰੋ, ਆ ਚੜ੍ਹਦੇ ਸੂਰਜ ਦੇ ਪਹਿਲੇ ਪੈਰ ਵਰਗਾ ਆ, ਨਹੀਂ ਉਹ ਰੀਸਾਂ, ਪਰ ਬੰਟੀ ਸੰਧੂ ਨਹੀਂ ਜੱਫਾ ਲਾ ਸਕਿਆ।
ਹਾਂ। ਉਹ ਪਿਆਰ ਕਹਿੰਦੇ ਅੰਬੇ ਵਰਗਿਆਂ ਦੇ ਨਾਲ, ਆਓ ਯਾਰੀ ਗੁਰਦਿੱਤ ਨਾਲ ਬਰੇਬਰ।
ਅਮਰੀ ਆ ਤਿੰਨ ਪੈ ਗਿਆ ਦੇ ਐ ਸੋਲਾਂ ਸੌ ਲਾਪੀ ਵੱਡਿਆ ਦੇ ਐ ਘੋੜਾ। ਆ ਵੇਖਾਂਗੇ ਟੱਕਰ ਆ ਦੀਪ ਹੈ, ਨੱਚਦਾ ਟੱਪਦਾ ਹੱਸਦਾ।
ਬਿੱਲੀਆਂ ਅੱਖਾਂ ਵਿੱਚ ਰੜਕੂ ਉਹ ਜੇ ਜੱਟ ਵਿਗੜ ਗਿਆ।
ਆ ਬਿੱਲੀਆਂ ਅੱਖਾਂ ਵਿੱਚ ਰੜਕੂ ਸੇ ਜੱਟ ਵਿਗੜ ਗਿਆ। ਵੱਡਾ ਘੋੜਾ ਆਂਦਾ ਜਾਂ ਪੈਸੇ ਲਾਓ ਨਾ ਤੇ ਜਾਂ ਪੈਸੇ ਨਾਲੋਂ ਨਾਲ ਪੁੱਜ ਪੁੱਜਦੇ ਕਰ ਦੋ। ਹਾਂ, ਬਿਲਕੁਲ ਸਹੀ ਗੱਲ ਹੈ। ਲਓ ਸਾਹਮਣੇ ਤਾਰ ਇਹ ਇੱਥੇ ਰੱਖੋ।
ਓ ਸਾਹਮਣੇ ਕਮਾਲ ਹੁੰਦੀ ਹੋਈ ਨਹੀਂ ਉਹ ਰੀਸਾਂ, ਇਹ ਢੇਰੀ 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 ਖਿੱਲਰੀ ਹੈ। ਉਹ ਸਾਹਮਣੇ ਅਗਲੀ ਕਬੱਡੀ ਇਧਰ ਫਿਰ ਕਹਿੰਦੇ ਦੀਪ ਪਾਉਣ ਦੇ ਲਈ ਵਧਿਆ ਹੋਇਆ।
ਓ ਯਾਰ ਗਰਾਊਂਡ ਰੈਡੀ ਕਰ ਦੋ। ਆਹ ਗਰਾਊਂਡ ਥੋੜੀ ਥੋੜੀ ਪਿੱਛੇ ਹੋ ਜਾਓ, ਪਲੇਅਰ ਵੱਜੇਗਾ। ਉਹ ਗਰਾਊਂਡ ਤੋਂ ਯਾਰ ਆਪਾਂ- ਉਹ ਯਾਰ ਇੱਕ ਮਿੰਟ ਭਾਈ, ਇੱਥੇ ਯਾਰ ਇੱਧਰ ਖਲੋ ਜਾਓ, ਇੱਧਰ ਗਰਾਊਂਡ ਵੇਲੀ ਕਰੋ। ਇੱਕ ਮਿੰਟ ਆ ਛੋਟੇ ਵੀਰ, ਚਲੋ ਇੱਧਰ ਪਿੱਛੇ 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 ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਉੱਥੇ ਰਹੋ, ਪਿੱਛੇ ਖਲੋ ਕੇ ਲਾਓ ਪੈਸੇ। ਉਹ ਪਿੱਛੇ ਖਲੋ ਕੇ ਪੈਸੇ ਲਾਓ ਯਾਰ।